ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਉਮੀਦ ਹੈ ਕਿ ਤੁਸੀਂ ਸਾਰੇ ਸਹੀ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ 'ਚ।
ਅੱਜ ਸਾਨੂੰ ਹੁਣੇ-ਹੁਣੇ ਇੱਕ ਮੈਸੇਜ ਰਿਸੀਵ ਹੋਇਆ ਕਿ ਇੱਥੇ ਸਾਡੇ ਲੋਕਲ ਹੀ ਕਿਸੇ ਕਾਲਜ ਦੇ ਵਿੱਚ ਇਵੈਂਟ ਹੈ। ਇਵੈਂਟ ਤਾਂ ਨਹੀਂ ਕਿ ਕੱਲ੍ਹ women's day ਹੈ, ਉਹਦੇ ਰਿਗਾਰਡਿੰਗ ਇੱਕ ਛੋਟਾ ਜਿਹਾ ਪ੍ਰੋਗਰਾਮ ਹੈ। ਬਾਕੀ ਜਾ ਕੇ ਪਤਾ ਲੱਗੂ ਕਿ ਛੋਟਾ ਹੈ ਕਿ ਵੱਡਾ। ਅਸੀਂ ਉੱਥੇ ਵਿਜ਼ਿਟ ਕਰਨ ਜਾ ਰਹੇ ਹਾਂ। ਚਲੋ ਫਿਰ।
ਆਪਾਂ ਹੁਣ ਪਹੁੰਚ ਚੁੱਕੇ ਹਾਂ ਮਾਤਾ ਸੁੰਦਰੀ ਕਾਲਜ ਦੇ ਬਾਹਰ। ਇੱਥੇ ਚੱਲ ਰਿਹਾ ਇੱਕ ਸੱਭਿਆਚਾਰਕ ਪ੍ਰੋਗਰਾਮ women empowerment ਦੇ ਰਿਗਾਰਡਿੰਗ। ਇੱਧਰ ਮੇਰੇ ਰਾਈਟ ਸਾਈਡ ਤੇ ਰੰਗੋਲੀਆਂ ਬਣੀਆਂ ਹੋਈਆਂ। I think ਇਹ 50 ਤੋਂ ਜ਼ਿਆਦਾ ਰੰਗੋਲੀਆਂ ਹੈ। ਬੱਚਿਆਂ ਦਾ ਸੁਬਾਹ ਕੰਪੀਟੀਸ਼ਨ ਹੋਇਆ ਸੀ, I am late, ਤਾਂ ਇਹ ਕੰਪੀਟੀਸ਼ਨ ਹੋ ਚੁੱਕਿਆ। ਅੱਗੇ ਦੇਖਦੇ ਹਾਂ ਕਿ ਕਲਚਰਲ ਪ੍ਰੋਗਰਾਮ ਚੱਲ ਰਿਹਾ ਹੈ।
ਗਾਇਜ਼, ਇਹ ਮਹਿਲਾ ਦਿਵਸ ਦੇ ਸਬੰਧ ਵਿੱਚ, ਮਹਿਲਾ ਨੂੰ ਇੰਪਾਵਰਮੈਂਟ ਕਰਨ ਦੇ ਸਬੰਧ ਵਿੱਚ ਕਲਚਰਲ ਪ੍ਰੋਗਰਾਮ ਕੀਤਾ ਗਿਆ, ਸੱਭਿਆਚਾਰਕ। ਇਹ ਸਾਡੇ ਪੰਜਾਬੀ ਸੱਭਿਆਚਾਰ ਦਾ ਇੱਕ ਦ੍ਰਿਸ਼ ਹੈ ਜੋ ਪੁਰਾਣੇ ਸਮੇਂ 'ਚ ਜਿੱਦਾਂ ਮਤਲਬ ਬੋਲੀਆਂ ਜਾਂ ਸਿੱਠਣੀਆਂ ਗਾਈਆਂ ਜਾਂਦੀਆਂ ਸੀ। ਮੈਨੂੰ ਵੀ ਨਹੀਂ ਪਤਾ ਐਕਚੁਅਲੀ ਇਹ ਕੀ ਹੈ, ਪਰ ਇਹ ਜੋ ਵੀ ਪੁਰਾਣੀ ਸੱਭਿਆਚਾਰ 'ਚ ਚੀਜ਼ਾਂ ਯੂਜ਼ ਹੁੰਦੀਆਂ ਉਹ ਸਭ ਨੇ। ਬਾਕੀ ਤੁਹਾਨੂੰ ਪਤਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹ ਕੀ ਹੈ।
ਸਾਡੀ ਅੱਜ ਦੀ ਇਸ ਆਈਟਮ ਨੂੰ ਤਿਆਰ ਕਰਵਾਇਆ ਨਤੀਸ਼ਾ ਮੈਮ ਨੇ, ਬਹੁਤ ਹੀ ਸੋਹਣੀ ਆਈਟਮ।
girls ਜਾ ਰਹੀਆਂ, ਡਰੈਸ ਅਪ ਹੋਈਆਂ, ਪੰਜਾਬੀ ਸੱਭਿਆਚਾਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਹੈ। ਹੈਲੋ।
ਹੈਲੋ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੋਬਨਪ੍ਰੀਤ ਹੈ ਜੀ। ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ।
ਤੇ ਤੁਹਾਡਾ? ਤੁਸੀਂ ਕਾਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ?
ਅਸੀਂ ਸੱਭਿਆਚਾਰਕ ਪ੍ਰਦਰਸ਼ਨੀ ਜੀ।
ਮਤਲਬ?
ਮਤਲਬ ਅਸੀਂ ਆਪਦੇ ਟ੍ਰੈਡੀਸ਼ਨ ਨੂੰ ਰਿਪਰੈਜ਼ੈਂਟ ਕਰ ਰਹੇ ਹਾਂਗੇ।
ਅੱਛਾ, ਇਹ ਤਾਂ ਬਹੁਤ ਸੋਹਣੀ ਗੱਲ ਹੈ। ਮੈਂ ਤੁਹਾਨੂੰ ਦੇਖਿਆ, ਮੈਂ ਕਿਹਾ ਬਹੁਤ ਸੋਹਣੀਆਂ ਦੋ ਕੁੜੀਆਂ ਜਾ ਰਹੀਆਂ, ਮੈਂ ਉਹਨਾਂ ਨੂੰ ਸ਼ੂਟ ਕਰਾਂ। ਬਹੁਤ ਹੀ ਸੋਹਣੇ ਲੱਗ ਰਹੇ ਹੋ।
Thank you ਜੀ, thank you ਜੀ।
ਮਤਲਬ ਦੱਸੋਗੇ ਤੁਸੀਂ ਕੀ ਕੀ ਪਾਇਆ ਹੋਇਆ ਹੈ? ਮਤਲਬ ਇਹ
ਇਹ ਮੇਰੀ ਕੁੜਤੀ ਦੇ ਨਾਲ ਘੱਗਰਾ ਨਾਲ ਆ ਮੈਂ ਬਾਗ ਲਿਆ ਗਾ ਤੇ ਮੈਂ ਪਾਇਆ ਇਹਦੇ ਨਾਲ ਰਾਣੀ ਹਾਰ ਜਵੈਲਰੀ 'ਚ ਤੇ ਸਿਰ ਤੇ ਮੇਰੇ ਸੱਗੀ ਫੁੱਲ ਹੈ ਤੇ ਟਿੱਕਾ।
ਓਕੇ, ਠੀਕ।
ਹਾਂਜੀ।
ਤੁਸੀਂ ਗਲੇ 'ਚ ਇਹਨੂੰ ਕੀ ਬੋਲਦੇ ਆ? ਮਤਲਬ ਸਿੰਪਲ ਨੈਕਲੇਸ?
ਹਾਂ, ਇਹ ਸਿੰਪਲ ਨੈਕਲਸ ਬੋਲਦੇ ਆ ਇਹਨੂੰ। ਇਹਦੇ ਨਾਲ ਇਹ ਸਭ ਕੁਝ ਅਟੈਚ ਹੁੰਦਾ।
ਪਰ ਫਿਰ ਵੀ ਤੁਸੀਂ ਦੋਨੋਂ ਬਹੁਤ ਬਹੁਤ ਪਿਆਰੇ ਲੱਗ ਰਹੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਹੋ।
Thank you ਜੀ, Thank you ਜੀ।
ਰੈਂਪ ਵਾਕ ਕੀਤਾ ਸੀ?
ਹਾਂਜੀ।
ਓਕੇ, ਤੇ ਉਹਦੀ ਪੋਜੀਸ਼ਨਸ ਆ ਗਈਆਂ ਕਿ ਐਂਡ ਆਫ ਦਾ ਕੱਢਣਗੇ?
ਨਹੀਂ, ਹਲੇ ਪੋਜੀਸ਼ਨਸ ਹਲੇ ਕੱਢਣਗੇ ਜੀ। ਹਾਂਜੀ।
ਚਲੋ, ਆਲ ਦਾ ਬੈਸਟ, ਤੁਸੀਂ ਫਸਟ ਤੇ second ਹੋਵੋਗੇ।
Thank you, thank you so much, thank you ਜੀ।
ਇਹ ਬਹੁਤ ਸੋਹਣੀਆਂ ਦੋ ਕੁੜੀਆਂ ਸਾਨੂੰ ਮਿਲੀਆਂ ਜਿਨ੍ਹਾਂ ਨੇ ਮਤਲਬ ਰਿਪਰੈਜ਼ੈਂਟ ਕੀਤਾ ਪੰਜਾਬੀ ਸੱਭਿਆਚਾਰ, ਪੰਜਾਬੀ ਪਹਿਰਾਵਾ।
ਸੱਭਿਆਚਾਰਕ ਪ੍ਰੋਗਰਾਮ ਦੇ ਨਾਲ ਨਾਲ ਸਟਾਲਾਂ ਵੀ ਲੱਗੀਆਂ ਹੋਈਆਂ। ਆਜੋ ਦੇਖੀਏ ਕੀ ਕੁਝ ਮਿਲ ਰਿਹਾ।
ਸੇਲ ਹੈ।
ਇਹ ਜੀ ਆਪਣੇ ਸ਼ੁੱਧ ਮਸਾਲੇ ਨੇ, ਵਧੀਆ, ਬਿਨਾਂ ਕੈਮੀਕਲਾਂ ਤੋਂ ਤਿਆਰ ਕਰੇ ਘਰੇ।
ਠੀਕ ਹੈ।
ਡੀਸੀ ਸਾਹਿਬ ਦਾ ਪ੍ਰੋਜੈਕਟ ਲਵਾਇਆ ਹੋਇਆ ਪਿੰਡਾਂ ਦੇ ਵਿੱਚ ਬੀਬੀਆਂ ਨੂੰ ਉਹਨਾਂ।
ਅੱਛਾ, ਕਿਹੜਾ ਪ੍ਰੋਜੈਕਟ ਹੈ ਜੀ?
ਮਸਾਲਾ ਕਿੰਗ ਪਿੰਡ ਹੁਸ਼ਿਆਰਪੁਰ ਪਤਾਮਕੋਟ।
ਆਹ ਪ੍ਰੋਜੈਕਟ ਹੈ, ਇਹ ਡੀਸੀ ਸਾਹਿਬ ਦਾ ਪ੍ਰੋਜੈਕਟ ਹੈ ਜਿਹਦੇ ਵਿੱਚ ਸ਼ੁੱਧ ਮਸਾਲੇ। ਤੁਸੀਂ ਦੱਸੋ ਮੈਡਮ ਕੀ ਹੈ?
ਹਾਂਜੀ, ਸਾਡੇ ਸ਼ੁੱਧ ਮਸਾਲੇ ਨੇ, ਬਿਨਾਂ ਕੈਮੀਕਲਾਂ ਤੋਂ ਤਿਆਰ ਕੀਤੇ ਹੋਏ ਮਸਾਲੇ ਨੇ।
ਇਹ ਤਿਲਾਂ ਦਾ ਜੀ, ਇਹ ਬਦਾਮ ਦਾ,
ਇਹ ਸੈਸਮੀ ਆਇਲ, ਇਹ ਐਲਮੰਡ ਆਇਲ,
ਇਹ ਅਲਸੀ ਜੀ,
ਅਲਸੀ ਦਾ ਤੇਲ।
ਇਹ ਮੂੰਗਫਲੀ ਦਾ ਜੀ, ਕੋਕੋਨਟ ਤੇ ਸਰੋਂ ਦਾ ਜੀ।
ਠੀਕ ਹੈ, ਇਹ ਸਾਰੇ ਤੁਸੀਂ ਆਪ ਕਢਵਾਉਂਦੇ ਹੋ?
ਹਾਂਜੀ ਹਾਂਜੀ, ਆਪ ਕੱਢਦੇ ਆ ਜੀ ਖੁਦ ਅਸੀਂ, ਖੁਦ ਕੱਢਦੇ ਆ ਜੀ ਅਸੀਂ।
ਠੀਕ ਹੈ। ਅੱਛਾ, ਤੁਸੀਂ ਕੱਢਦੇ ਹੋ? ਵਾਹ, ਕਿਹੜੇ ਪਿੰਡ ਦੇ ਹੋ?
ਛੋਟੇ ਨੰਗਲ ਤੋਂ ਜੀ।
ਛੋਟੇ ਨੰਗਲ ਤੋਂ, ਠੀਕ ਹੈ।
ਹਾਂਜੀ, ਜਦੋਂ ਇੱਕ ਵਾਰੀ ਸਰੋਂ ਪਾਉਣੀ ਅਸੀਂ, ਬਾਰ-ਬਾਰ ਜਿਵੇਂ ਕੋਲੋਂ ਵਾਕੂ ਅਸੀਂ ਖਲ ਨਹੀਂ ਪਾਉਣੀ ਉਹਦੇ ਵਿੱਚ, ਇੱਕੋ ਵਾਰੀ ਸਰੋਂ ਦਾ ਮਤਲਬ ਕਿ ਤੇਲ ਕੱਢਣਾ ਜੀ।
ਅੱਛਾ ਅੱਛਾ, ਇੱਕ ਵਾਰੀ ਨਾਰੀਅਲ ਪੈਣਾ, ਇੱਕ ਵਾਰੀ ਬਦਾਮ ਪੈਣੇ ਆ।
ਹਾਂਜੀ ਹਾਂਜੀ, ਬਾਰ-ਬਾਰ ਉਹਦੀ ਖਲ ਦਾ ਰਿਪੀਟ ਨਹੀਂ ਹੋਣਾ ਜੀ।
ਠੀਕ ਹੈ, ਮਤਲਬ
ਇਹ ਮਤਲਬ ਕਿ ਠੰਡਾ ਤੇਲ ਹੈ ਜੀ।
ਓਕੇ, ਜਿਹੜਾ ਠੰਡੀ ਉਹਦੇ ਨਾਲ ਕੱਢਿਆ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦਾ ਪ੍ਰਾਈਸ?
ਜੋ ਆਪਾਂ ਬਾਜ਼ਾਰ ਦਾ ਲਿਆਉਣੇ ਆ, ਉਹਦੇ ਵਿੱਚ ਪਾਈਨੋਲ ਕੈਮੀਕਲ ਵੀ ਆਉਂਦਾ ਹੈ।
ਹਾਂ, ਉਹ 'ਚ ਤਾਂ ਕੈਮੀਕਲ ਹੁੰਦੇ ਆ।
ਹਾਂਜੀ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਜੀ।
ਠੀਕ ਹੈ ਜੀ, ਚਲੋ ਮੈਂ ਵਿਜ਼ਿਟ ਕਰਕੇ ਮੈਂ ਵੀ ਲੈ ਕੇ ਜਾਊਂਗੀ।
ਹਾਂਜੀ, ਠੀਕ ਹੈ।
Baba Deep Singh ji home care service ਹੈ ਮਾਨਸਾ ਦੀ। ਅੱਜ ਆਪਾਂ ਗੱਲ ਕਰੀਏ home care service for patients.
Patient care ਮਤਲਬ ਜਿਵੇਂ ਕਿ ਉਸਨੇ ਫਿਜੀਓਥੈਰੇਪੀ ਲੈਣੀ ਹੁੰਦੀ ਹੈਗੀ ਜਾਂ ਮਤਲਬ ਕੋਈ ਪੇਸ਼ੈਂਟ ਜ਼ਿਆਦਾ ਸਿਚੁਏਸ਼ਨ ਖਰਾਬ ਹੁੰਦੀ ਹੈ, ਘਰੇ ਕੇਅਰ ਨਹੀਂ ਹੁੰਦੀ, ਆਪਾਂ ਇੱਥੇ ਮਤਲਬ ਜਿਹੜਾ ਹੈਗਾ ਸੈਂਟਰ ਖੋਲ੍ਹਿਆ ਬਾਬਾ ਦੀਪ ਸਿੰਘ, ਇੱਥੇ ਵਿਜੇ ਸਿੰਗਲਾ ਦਾ ਕਲੀਨਿਕ ਆ, ਉੱਥੇ ਖੋਲ੍ਹਿਆ ਹੋਇਆ ਹੈਗਾ।
ਓਕੇ,
ਹਾਂਜੀ, ਉੱਥੇ ਇਹਨਾਂ ਦੀ ਕੇਅਰ ਹੁੰਦੀ ਹੈਗੀ।
ਮਤਲਬ ਉੱਥੇ ਕੇਅਰ ਹੁੰਦੀ ਹੈ ਕਿ ਤੁਸੀਂ ਅਟੈਂਡੈਂਟ ਘਰ?
ਨਹੀਂ ਨਹੀਂ, ਉੱਥੇ।
ਓਕੇ, ਉੱਥੇ ਕੇਅਰ ਹੁੰਦੀ ਹੈ। ਓਕੇ, ਅੱਛਾ, ਤੁਸੀਂ ਵੀ ਇਹ ਫੈਸਿਲਿਟੀ ਅਵੇਲ ਕਰ ਸਕਦੇ ਹੋ ਜੇ ਕਿਸੇ ਨੇ ਕਰਨੀ ਹੋਵੇ ਤਾਂ। ਇਹ ਇਹਨਾਂ ਦਾ ਕਾਰਡ ਹੈ, ਇੱਥੇ ਫੋਨ ਨੰਬਰ ਲਿਖਿਆ ਹੋਇਆ।
ਪੋਸਟ ਆਫਿਸ ਦੀ ਅਸੀਂ ਅੱਜ ਲਗਾਏ ਸੀ ਸਟਾਲ। ਇਹਦੇ ਵਿੱਚ ਜਿਹੜੇ ਵੀ ਵੈਲਫੇਅਰ ਦੀਆਂ ਸਕੀਮਸ ਨੇ, ਉਹਦੇ ਰਿਗਾਰਡਿੰਗ ਅਸੀਂ ਦੱਸ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਵੂਮਨ ਦੀ ਤਿੰਨ ਆਪਣੇ ਕੋਲ ਨਿਊ ਸਕੀਮਸ ਨੇ। ਇੱਕ ਤਾਂ 0 ਤੋਂ ਲੈ ਕੇ 10 ਸਾਲ ਦੀਆਂ ਜਿਹੜੀ ਵੀ ਛੋਟੀ ਲੜਕੀਆਂ ਨੇ, ਉਹਨਾਂ ਲਈ ਸੁਕੰਨਿਆ ਸਮਰਿੱਧੀ ਯੋਜਨਾ ਅਕਾਊਂਟ ਹੈ। ਜੋ 10 ਸਾਲ ਤੋਂ ਉੱਪਰ ਆ ਗਏ, ਉਹਨਾਂ ਲਈ ਮਹਿਲਾ ਸਮਾਨ ਸੇਵਿੰਗ ਸਰਟੀਫਿਕੇਟ ਹੈ। ਜਿਵੇਂ ਆਪਾਂ FD ਨੂੰ ਸਾਰੇ ਤਰੀਕੇ ਨਾਲ ਜਾਣਦੇ ਹਾਂ, ਇਹ FD ਤੋਂ ਪਲੱਸ ਹੈ।
ਓਕੇ ਜੀ,
ਸਿਰਫ ਇਹ ਵਾਲਾ ਅਕਾਊਂਟ ਵੂਮਨ ਖੁਲਵਾ ਸਕਦੇ ਹੈ। ਜੋ ਕੋਈ 60 ਤੋਂ ਪਲੱਸ ਹੈ, ਉਹਨਾਂ ਲਈ ਸੀਨੀਅਰ ਸਿਟੀਜ਼ਨ ਦਾ ਅਕਾਊਂਟ ਹੈ। ਸਾਡੇ ਕੋਲੇ ਵੱਖ-ਵੱਖ ਤਰ੍ਹਾਂ ਦੇ ਬੀਮੇ ਨੇ, ਇੰਸ਼ੋਰੈਂਸ ਨੇ, ਪਿੰਡਾਂ 'ਚ ਰਹਿਣ ਵਾਲੇ ਨੇ ਉਹਨਾਂ ਦਾ ਵੀ ਹੈ। ਜੀਵਨ ਸੁਰੱਖਿਆ ਬੀਮਾ, ਜੀਵਨ ਜੋਤੀ ਬੀਮਾ ਵੀ ਸਾਡੇ ਕੋਲ ਉਪਲਬਧ ਹੈ। Saving account, RD account, monthly income scheme, ਸਭ ਤਰ੍ਹਾਂ ਦੇ ਅਕਾਊਂਟ ਨੇ। PPF ਦੇ ਅਕਾਊਂਟ ਆ ਗਏ। ਤਾਂ ਇਸ ਦੇ ਰਿਗਾਰਡਿੰਗ ਤਾਂ ਕਿ ਵੱਧ ਤੋਂ ਵੱਧ ਲੋਕ ਉਹਦੇ ਅਵੇਅਰ ਹੋ ਸਕਣ ਔਰ ਉਹਦਾ ਬੈਨੀਫਿਟ ਹੈ ਜੋ ਲੈ ਸਕਣ।
ਸਤਿ ਸ਼੍ਰੀ ਅਕਾਲ ਸਰ, ਥੋੜਾ ਜਿਹਾ ਚਾਨਣਾ ਪਾਉਂਗੇ?
ਬਿਲਕੁਲ ਜੀ। ਤੇ।
ਜੀ, ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਹਾਂਜੀ।
ਬੀਰੋਕੇ ਨੈਚੁਰਲ ਫਾਰਮ ਤੋਂ ਹੈਗਾ ਮੈਂ। ਪਿੰਡ ਸਾਡਾ ਬੀਰੋਕੇ ਕਲਾਂ। ਅਸੀਂ ਆਰਗੈਨਿਕ ਫਾਰਮਿੰਗ ਤੇ ਕੰਮ ਕਰਦੇ ਹਾਂ 2012 ਤੋਂ ਲੈ ਕੇ, ਜਿਹਦੇ ਵਿੱਚ ਹਰ ਕਿਸਮ ਦਾ ਅਨਾਜ ਸਾਡੇ ਕੋਲ ਅਵੇਲੇਬਲ ਹੁੰਦਾ ਹੈ।
ਓਕੇ।
5 ਤੋਂ 6 ਕਿਸਮ ਦੇ ਆਟੇ, ਬੇਸਣ ਅਤੇ ਬੇਸਣ ਤੋਂ ਬਣੇ ਪ੍ਰੋਡਕਟ, ਅਚਾਰ, ਮਿਲਟਸ ਤੋਂ ਬਣੇ ਪ੍ਰੋਡਕਟ ਹੈਗੇ ਆ। ਬਾਕੀ ਜਿਹੜੇ ਹੈਗੇ ਆ ਵੁੱਡ ਪ੍ਰੈਸ ਆਇਲ ਹੈਗੇ ਆ ਸਾਰੇ। ਤੇ ਇੱਕ ਚੀਜ਼ ਹੈਗੀ ਆ, ਸਾਡੀ ਖਾਸੀਅਤ ਹੈਗੀ ਆ, ਜੋ ਹਲਦੀ ਅਤੇ ਮਿਰਚ ਹੈਗੀ ਆ, ਇਹਨੂੰ ਅਸੀਂ ਗ੍ਰਾਈਂਡ ਨਹੀਂ ਕਰਦੇ, ਨਾ ਹੀ ਇਹਨੂੰ ਹਲਦੀ ਨੂੰ ਉਬਾਲਦੇ ਹੈਗੇ ਆ।
ਓਕੇ।
ਇਹਨੂੰ ਘੋਟਿਆਂ ਨਾਲ ਕੁੱਟ ਕੇ ਤਿਆਰ ਕਰਦੇ ਹੈਗੇ ਆ, ਜਿਹੜਾ ਇੱਕ ਮਾਮਜਿਸਤਾ ਹੈਗਾ, ਮਾਡਰਨ ਮਾਮਜਿਸਤਾ ਜਿਹੜਾ ਇਹਦੇ ਵਿੱਚ ਦਿੱਤਾ ਹੋਇਆ।
ਓਕੇ।
ਇਸ ਤਰੀਕੇ ਨਾਲ ਇੱਥੇ ਵੀ ਬੈਨਰ ਤੇ ਇਹਦੀ ਲੱਗੀ ਹੋਈ ਹੈ ਸਟੈਂਡੀ ਤੇ ਫੋਟੋ। ਇਸ ਤਰੀਕੇ ਨਾਲ ਇਹਨੂੰ ਕੁੱਟ ਕੇ ਤਿਆਰ ਕਰਦੇ ਹਾਂ, ਜੋ ਇਹਦੀ ਕੁਦਰਤੀ ਮਹਿਕ ਹੈ ਉਹ ਬਰਕਰਾਰ ਰਹਿੰਦੀ ਹੈ। ਜੇ ਆਪਾਂ ਇਹਨੂੰ ਉਬਾਲਦੇ ਹੈਗੇ ਆ ਜਾਂ ਇਹਨੂੰ ਆਪਾਂ ਗ੍ਰਾਈਂਡ ਕਰਦੇ ਹੈਗੇ ਆ, ਤਾਂ ਇਹਦਾ ਜਿਹੜਾ ਕੁਦਰਤੀ ਗੁਣ ਹੈਗਾ ਮਹਿਕ ਵਾਲਾ, ਉਹ ਚਲਿਆ ਜਾਂਦਾ ਹੈਗਾ।
ਠੀਕ ਹੈ ਜੀ।
ਜੀ, ਧੰਨਵਾਦ।
ਅੱਛਾ, ਇਹ ਕੀ ਚੀਜ਼ ਹੈ ਸਰ?
ਇਹ ਸ਼ੱਕਰ ਹੈਗੀ ਹੈ ਜੀ ਦੇਸੀ।
ਇਹ ਦੇਸੀ ਸ਼ੱਕਰ ਹੈ ਗਾਇਸ। ਜੇ ਤੁਸੀਂ ਮਤਲਬ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਖੰਡ ਦੇ ਕਿੰਨੇ ਜ਼ਿਆਦਾ ਡਰਾਬੈਕਸ ਹੈਗੇ ਆ, ਕਿੰਨੇ ਨੁਕਸਾਨ ਹੈਗੇ ਆ, ਹਨਾ?
ਜੀ ਜੀ
ਤਾਂ ਆਪਾਂ ਸ਼ੱਕਰ ਵੀ ਯੂਜ਼ ਕਰ ਸਕਦੇ ਹਾਂ। ਮੈਂ ਵੀ ਪ੍ਰੈਫਰ ਕਰਦੀ ਹਾਂ ਕਿ ਮੈਂ ਆਪਣੀ ਡਾਟਰ ਨੂੰ ਦੇਣ ਲਈ, ਹੋਰ ਤਾਂ ਕੁਛ ਉਹ ਖਾਂਦੀ ਨਹੀਂ ਹੈ ਖੰਡ ਵਾਲਾ, ਪਰ ਉਹ ਚੂਰੀ ਖਾਂਦੀ ਹੈ ਕਦੇ ਕਦੇ ਓਕੇਜ਼ਨਲੀ, ਤਾਂ ਮੈਂ ਉਹਨੂੰ ਸ਼ੱਕਰ ਪਾ ਕੇ ਦੇਵਾਂ, ਕਿਉਂਕਿ ਅਦਰਵਾਈਜ਼ ਤਾਂ ਬੱਚੇ ਅੱਜ ਕੱਲ੍ਹ ਮਿੱਠਾ ਘੱਟ ਹੀ ਖਾਂਦੇ, ਆਪਾਂ ਵੀ ਘੱਟ ਦਿੰਦੇ ਹਾਂ, ਬਾਕੀ ਸਾਰੀ ਕਸਰ ਚਾਕਲੇਟਸ ਤੇ ਕੱਢ ਦਿੰਦੇ ਆ।
ਜੀ,
ਇੱਕ ਵਾਰੀ। Okay sir, thank you.
Okay, thank you ਜੀ।
Thank you ma'am.
ਭੈਣੇ, ਟਰਾਈ ਕਰ ਸਕਦੇ ਹੋ, ਤੁਹਾਨੂੰ ਯੂਨੀਕ ਟੇਸਟ ਮਿਲੂਗਾ।
ਗਾਇਸ, ਰੀਅਲੀ ਬਹੁਤ ਫਰਕ ਹੈ। ਮੈਂ ਵੀ ਜਾਂਦੇ ਹੋਏ ਬਾਏ ਕਰਕੇ ਜਾਊਂਗੀ, ਹੁਣ ਤਾਂ ਮੈਂ ਬਿਜ਼ੀ ਹਾਂ। ਤੁਸੀਂ ਹੈਗੇ ਹੋ ਸਰ ਕਿੰਨੇ ਵਜੇ ਤੱਕ?
End of the time ਤੱਕ।
ਐਂਡ ਆਫ the, okay, ਠੀਕ ਹੈ ਜੀ। ਇਹ ਕੁਛ ਟ੍ਰੈਡੀਸ਼ਨਲ ਚੀਜ਼ਾਂ ਨੇ ਆ, ਮਤਲਬ ਯੂਜ਼ ਕਰਨ ਵਾਲੀਆਂ।
ਮਸਾਂ ਬਣਦੇ ਨੇ 8 7 ਫੁੱਲ, 10 ਫੁੱਲ ਮਸਾਂ।
ਆਂਟੀ ਦੱਸ ਰਹੇ ਹੈ ਕਿ ਇਹ ਬਹੁਤ ਔਖੇ ਬਣਦੇ ਆ, ਮਸਾਂ ਹੀ ਬਣਦੇ ਆ 5-7 ਫੁੱਲ ਸਾਰੇ ਦਿਨ 'ਚ। ਤਾਂ ਤੁਸੀਂ ਸਾਰੇ ਲਓ ਤੇ ਇਹਨਾਂ ਦੀ ਹੈਲਪ ਕਰੋ।
ਲੈ ਕੇ ਜਾਓ ਜੀ।
ਲਊਂਗੀ ਜਾਂਦੇ ਹੋਏ। ਇਹ ਤੁਸੀਂ ਇਹਦਾ ਮਤਲਬ ਇਹੀ ਕਰਦੇ ਹੋ ਕਿ
ਹਾਂਜੀ, ਅਸੀਂ ਆਰਡਰਾਂ ਤੇ ਬੈਗ ਬਣਾਉਣੇ ਆ ਜੀ।
ਤੁਸੀਂ ਆਪ ਬਣਾਉਂਦੇ ਹੋ?
ਅਸੀਂ ਮਸ਼ੀਨਾਂ ਤੇ ਆਪ ਬਣਾਉਣੇ ਆ ਜੀ।
ਅੱਛਾ, ਮੈਂ ਸੋਚਿਆ ਕਿਤੇ ਤੁਸੀਂ ਖਰੀਦ ਕੇ ਬਸ ਸਟਾਲ ਲਾਈ ਹੈ।
ਨਹੀਂ, ਅਸੀਂ ਆਪ ਦਾ ਸਮਾਨ ਲਿਆ ਕੇ ਆਪ ਹੀ ਬਣਾਉਣੇ ਆ ਜੀ।
ਅੱਛਾ, ਤੁਸੀਂ ਬਿਜ਼ਨਸ ਕਰ ਰਹੇ ਹੋ।
ਹਾਂਜੀ, ਅਸੀਂ ਦਿੱਲੀ ਤੋਂ ਸਮਾਨ ਲਿਆਉਣੇ ਆ ਜੀ।
ਚਲੋ। ਅੱਛਾ, ਇਹ ਦਿੱਲੀ ਤੋਂ ਸਮਾਨ ਲਿਆਂਦੇ ਆ, ਉਸ ਤੋਂ ਬਾਅਦ ਬੈਗਸ ਬਣਾਉਂਦੇ ਆ।
ਹਾਂਜੀ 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 ਹਾਂਜੀ
ਵਧੀਆ ਗੱਲ ਹੈ ਕਿ ਆਪਣੇ ਪੈਰਾਂ ਤੇ ਖੜੇ ਆ, ਘਰੇ ਵਿਹਲੇ ਨਹੀਂ ਬੈਠੇ ਗੇ। ਨਹੀਂ ਕਿਹਾ ਜਾਂਦਾ ਕਿ ਲੇਡੀਜ਼ ਘਰੇ ਬੈਠੀਆਂ ਰੋਟੀ ਬਣਾਉਂਦੀ ਹੈ।
ਹਾਂਜੀ,
ਵਧੀਆ ਗੱਲ ਹੈ, 100 ਰੁਪਏ ਦਾ ਬੈਗ ਹੈ, ਤੁਸੀਂ ਵੀ ਲਓ, ਸਾਰੇ ਯੂਜ਼ ਕਰੋ। Thank you ਜੀ।
ਠੀਕ ਹੈ ਜੀ।
ਪੰਜਾਬੀਆਂ ਦਾ ਪ੍ਰਸਿੱਧ ਤੇ ਪਸੰਦੀਦਾ ਲੋਕ ਨਾਚ, ਜਿਸ ਦੀ ਮੈਨੂੰ ਵੀ ਬੇਸਬਰੀ ਨਾਲ ਉਡੀਕ ਸੀ, giddha. ਆਜੋ ਆਪਾਂ enjoy ਕਰੀਏ। ਮੈਨੂੰ ਲੱਗਦਾ ਕਿ giddha ਪੂਰੇ ਸੰਸਾਰ ਭਰ ਦੇ ਵਿੱਚ ਇੱਦਾਂ ਦਾ ਲੋਕ ਨਾਚ ਹੈ ਕਿ ਜਿਹਦਾ ਬਹੁਤ ਕਰੇਜ਼ ਹੁੰਦਾ ਅਤੇ ਲੋਕ ਇਹਦੀ ਬੇਸਬਰੀ ਨਾਲ ਉਡੀਕ ਕਰਦੇ ਆ ਕਿ ਐਂਡ ਦੇ ਵਿੱਚ giddha ਆਊਗਾ ਅਤੇ ਅਸੀਂ ਦੇਖ ਕੇ ਹੀ ਪ੍ਰੋਗਰਾਮ ਜਾਵਾਂਗੇ। ਆਜੋ ਫਿਰ enjoy ਕਰੀਏ।
ਹਾਂਜੀ, ਇਹ ਹੈ ਸਾਡੀ ਮਾਨਸਾ ਦੀ ਗਿੱਧੇ ਦੀ ਟੀਮ ਜੋ giddha ਪਾਉਣ ਤੋਂ ਬਾਅਦ ਵਾਪਿਸ ਆਈ ਹੈ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਸੋਹਣੀਆਂ ਸੋਹਣੀਆਂ ਕੁੜੀਆਂ ਨਾਲ। Giddha ਪਾ ਕੇ ਕਿਵੇਂ ਲੱਗਿਆ?
ਬਹੁਤ ਵਧੀਆ ਸੀਗਾ ਜੀ।
ਬਹੁਤ ਘੈਂਟ, ਸਾਰੇ ਬਹੁਤ ਬਹੁਤ ਸੋਹਣੇ ਲੱਗ ਰਹੇ ਹੋ।
Thank you
ਸਾਰਿਆਂ ਨੂੰ ਸ਼ੂਟ ਕਰ ਲਓ ਇੱਕ ਵਾਰੀ, ਹਨਾ? ਸਾਰੇ ਟ੍ਰੈਡੀਸ਼ਨਲ ਪਹਿਰਾਵੇ 'ਚ ਹੈ, ਹਨਾ? ਇੱਕ ਵਾਰੀ ਤੁਸੀਂ ਆਪਣੇ ਦੱਸ ਸਕਦੇ ਹੋ ਕੀ ਕੀ ਪਾਇਆ ਹੈ?
ਫਸਟ ਆਫ ਆਲ ਜੁਗਨੀ, ਇਹਨੂੰ ਜੁਗਨੀ ਕਹਿੰਦੇ ਆ।
ਇਹਨੂੰ ਜੁਗਨੀ।
ਇਹਨੂੰ ਜੁਗਨੀ ਕਹਿੰਦੇ ਆ। ਇਹਨੂੰ ਸਿੰਘ ਤਵੀਤੀਆਂ, ਇਹਨੂੰ ਨੀਚੇ ਹੋਰ ਨੇ ਪੰਜ ਮੋਹਰਾਂ।
ਓਕੇ।
ਇਹ ਆਪਾਂ ਵੀ ਗਿੱਧੇ ਦੇ ਡਰੈਸ 'ਚ ਐਦਾਂ ਹੀ ਚੁੰਨੀ ਲੈ ਕੇ ਵੀ ਐਵੇਂ ਕਾਟਨ ਦੀ ਹੀ ਵਧੀਆ ਲੱਗਦੀ ਹੈ।
ਇਹਨੂੰ ਪਤਾਸੇ ਕਹਿੰਦੇ ਆ, ਹਨਾ?
ਬਾਕੀ ਹਾਂਜੀ, ਇਹਨੂੰ ਪਤਾਸੇ ਕਹਿੰਦੇ ਆ। ਉਹਨਾਂ ਦੇ ਪੀਪਲ ਪੱਤੀਆਂ ਪਾਈਆਂ ਨੇ।
ਹਾਂਜੀ, ਇਹ ਢੋਲ ਪਾਇਆ ਹੋਇਆ ਹੈ। ਇਸ ਤੋਂ ਬਾਅਦ ਸਿੰਘ ਤਵੀਤੀਆਂ, ਫਿਰ ਮੋਹਰਾਂ ਹੈ। ਇਹ ਪਿੱਪਲ ਪੱਤੀਆਂ ਨੇ, ਸੱਗੀ ਫੁੱਲ ਹੈ ਤੇ ਛੋਟੇ ਸੱਗੀ ਫੁੱਲ ਹੋ ਗਏ ਤੇ ਟਿੱਕਾ ਹੋ ਗਿਆ।
Giddha ਪਾਉਂਦੇ ਕੁਝ ਐਨਰਜੀ ਵੀ ਫੀਲ ਹੁੰਦੀ ਹੈ, ਹਨਾ?
ਐਨਰਜੀ ਫੀਲ ਵੀ ਹੁੰਦੀ ਹੈ ਤੇ ਐਨਰਜੀ ਲੱਗਦੀ ਵੀ ਬਹੁਤ ਹੈ ਜੀ।
ਹਾਂ, ਫਿਰ ਖਾਇਆ ਪੀਆ ਕਰੋ ਦੱਬ ਕੇ। ਤਿਆਰੀ ਕਰ ਰਹੇ ਹੋ ਗਿੱਧੇ ਦੀ?
ਅਸੀਂ ਜਿਸ ਟਾਈਮ ਤੋਂ ਸਕੂਲ ਟਾਈਮ ਤੋਂ ਹੀ ਇਹ ਚੀਜ਼ਾਂ 'ਚ ਆ ਰਹੇ ਹੈਗੇ, ਮਤਲਬ ਖੁਦ ਤੋਂ ਹੀ। ਹੁਣ ਅਸੀਂ ਮਹਾਰਾਸ਼ਟਰ ਜਾ ਕੇ ਆਏ ਹਾਂ, ਅਸੀਂ ਉੱਥੇ ਕਰਕੇ ਆਏ ਸੀਗੇ ਸਭ। ਉਹਨਾਂ ਨੇ ਸਾਡਾ ਬਹੁਤ ਇੰਨਾ ਜ਼ਿਆਦਾ ਉਹਨਾਂ ਨੂੰ punjabi ਪਸੰਦ ਆਏ, ਅਸੀਂ ਉੱਥੇ giddha ਪਾ ਕੇ ਆਏ।
ਅੱਛਾ, ਇਹ ਫੰਕਸ਼ਨ ਦੀ ਕਦ ਤੋਂ ਕਰ ਰਹੇ ਹੋ?
ਇਹ ਅਸੀਂ ਸਾਨੂੰ ਹੋ ਗਏ ਕਾਫੀ ਦਿਨ ਇੱਥੇ, 2 ਹਫ਼ਤਿਆਂ ਵਾਂਗੂ ਹੋ ਗਏ।
2 ਹਫ਼ਤੇ ਹੋ ਗਏ, ਓਕੇ।
ਹਾਂਜੀ, ਇਹਨਾਂ ਨੂੰ ਤਿਆਰੀ ਕਰਾਉਂਦੇ।
ਓਕੇ, 15 ਦਿਨਾਂ ਤੋਂ ਇਹ ਤਿਆਰੀ ਕਰ ਰਹੇ ਆ ਸਾਰੇ ਬੱਚੇ, ਹਨਾ? ਤੁਸੀਂ ਸਾਰੇ ਐਪਰੀਸ਼ੀਏਟ ਕਰਿਓ, ਮੇਰੇ vlog ਦੇ ਵਿੱਚ ਦੇਖਿਓ। ਐਂਡ ਜਦੋਂ ਵੀ ਕਿਤੇ ਕੋਈ ਫੰਕਸ਼ਨ ਹੁੰਦਾ ਹੈ ਯਾਰ, ਕੁੜੀਆਂ ਨੂੰ ਐਪਰੀਸ਼ੀਏਟ ਕਰਿਆ ਕਰੋ, ਕਿਉਂਕਿ ਸਾਰੀ ਜਗ੍ਹਾ ਤੇ ਕੁੜੀਆਂ ਹੀ ਹੈ। ਮੈਂ ਨਹੀਂ ਕਹਿੰਦੀ ਕਿ ਮੁੰਡੇ ਪਿੱਛੇ ਹੈ, ਦੋਨੋਂ ਪਹੀਏ ਹੁੰਦੇ ਆ, ਬਟ ਕੁੜੀਆਂ ਨੂੰ ਐਪਰੀਸ਼ੀਏਟ ਕਰਿਆ ਕਰੋ। Thank you.
Thank you.
ਗਾਇਜ਼, ਇਹ ਸਾਰਾ ਪ੍ਰੋਗਰਾਮ ਹੈ women empowerment ਦੇ ਬੇਸ ਤੇ ਕਿ ਵੂਮਨ ਔਰਤਾਂ ਨੂੰ ਮਜ਼ਬੂਤ ਕਰਨਾ। ਔਰਤਾਂ ਵੈਸੇ ਹੀ ਬਹੁਤ ਮਜ਼ਬੂਤ ਹੁੰਦੀਆਂ, ਪਰ ਜੋ ਕਿ ਇਹ ਪ੍ਰੋਗਰਾਮ ਹੁੰਦੇ ਰਹਿੰਦੇ ਆ ਤਾਂ ਉਹਨਾਂ ਦੀ ਹੌਸਲਾ ਅਫਜ਼ਾਈ ਹੁੰਦੀ ਹੈ। ਅੱਜ ਦੇ ਪ੍ਰੋਗਰਾਮ ਨੂੰ ਮੈਂ ਵੀ ਬਹੁਤ enjoy ਕੀਤਾ। ਇੱਥੇ ਦੇ ਮਤਲਬ ਜਿਹੜੇ ਵੀ ਬੱਚੇ, ਸਟੂਡੈਂਟਸ ਤੁਸੀਂ ਦੇਖ ਸਕਦੇ ਹੋ ਕਿ ਆਏ ਆ, ਮੋਸਟ ਆਫ the girls ਹੈ, ਸਭ ਨੇ ਬਹੁਤ enjoy ਕੀਤਾ, ਹੌਸਲਾ ਅਫਜ਼ਾਈ ਹੋਈ, ਮੈਨੂੰ ਵੀ ਬਹੁਤ ਖੁਸ਼ੀ ਹੋਈ। ਘਰੋਂ ਤਾਂ ਆਉਣ ਲਈ ਮੈਂ ਵੀ ਰੈਡੀ ਨਹੀਂ ਸੀਗੀ, ਤਾਂ ਬਹੁਤ ਅੱਛਾ ਲੱਗਿਆ। ਬਾਕੀ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਪੂਰਾ ਦੇਖਿਆ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਿਓ। Bye bye.